ਕੇਂਦਰੀ ਰਾਜ ਮੰਤਰੀ ਅਤੇ ਭਾਜਪਾ ਆਗੂ ਰਵਨੀਤ ਸਿੰਘ ਬਿੱਟੂ ਆਪਣੇ ਬਿਆਨਾਂ ਕਰਕੇ ਇੱਕ ਵਾਰ ਫਿਰ ਤੋਂ ਚਰਚਾ ਦੇ ਵਿੱਚ ਆ ਗਏ ਨੇ। ਉਹਨਾਂ ਦੇ ਵੱਲੋਂ ਅੱਜ ਸੰਗਰੂਰ ਦੇ ਵਿੱਚ ਰੇਲਵੇ ਸਟੇਸ਼ਨਾਂ ਦਾ ਦੌਰਾ ਕੀਤਾ ਗਿਆ, ਜਿਹੜਾ ਕਿ ਕੇਂਦਰ ਸਰਕਾਰ ਦੇ ਵੱਲੋਂ ਇਸ ਨੂੰ ਬਣਾਉਣ ਦਾ ਕੰਮ ਕੀਤਾ ਜਾ ਰਿਹਾ ਹੈ ਤੇ ਇਸ ਮੌਕੇ ਉਹਨਾਂ ਦੇ ਵੱਲੋਂ ਸੰਗਰੂਰ ਦੇ ਵਿੱਚ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ ਉਹਨਾਂ ਦੇ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਸਾਨਾਂ ਦੇ ਮੁੱਦੇ ਤੇ ਜਵਾਬ ਦਿੰਦਿਆਂ ਕਾਫੀ ਕੁਝ ਉਹਨਾਂ ਦੇ ਵੱਲੋਂ ਕਿਸਾਨਾਂ ਨੂੰ ਬੋਲ ਦਿੱਤਾ ਗਿਆ ਹੈ। ਉਹਨਾਂ ਦੇ ਵੱਲੋਂ ਪੰਜਾਬ ਦੇ ਕਿਸਾਨਾਂ ਨੂੰ ਪੰਜਾਬ ਦੇ ਦੁਸ਼ਮਣ, ਨਕਲੀ ਕਿਸਾਨ ਅਤੇ ਮਾਵਾਂ ਦੇ ਪੁੱਤ ਮਰਵਾਉਣ ਵਾਲੇ ਕਿਸਾਨ ਆਖ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਰਵਨੀਤ ਸਿੰਘ ਬਿੱਟੂ ਨੇ ਕਿਸਾਨਾਂ ਦੇ ਵੱਲੋਂ ਕੀਤੀ ਜਾ ਰਹੀ ਐਮਐਸਪੀ ਦੀ ਮੰਗ ਨੂੰ ਲੈ ਕੇ ਵੀ ਇੱਕ ਵੱਡਾ ਬਿਆਨ ਦੇ ਦਿੱਤਾ ਹੈ। ਉਹਨਾਂ ਦਾ ਕਹਿਣਾ ਕਿ ਜੇਕਰ ਕਿਸਾਨ ਐਮਐਸਪੀ ਦੀ ਗਰੰਟੀ ਮੰਗ ਰਹੇ ਨੇ ਤੇ ਜੇਕਰ ਇਹ ਗਰੰਟੀ ਲਾਗੂ ਹੋ ਜਾਂਦੀ ਹੈ ਤਾਂ ਇਸ ਦਾ ਨੁਕਸਾਨ ਕਿਸਾਨਾਂ ਨੂੰ ਹੀ ਹੋਵੇਗਾ। ਅਜਿਹੀਆਂ ਗੱਲਾਂ ਕਰਦੇ ਕਰਦਿਆਂ ਹੋਰ ਕੀ ਕੁਝ ਕਿਸਾਨਾਂ ਨੂੰ ਆਖ ਦਿੱਤਾ ਹੈ, ਤੁਸੀਂ ਖੁਦ ਹੀ ਸੁਣ ਲਵੋ।
ਸਰਕਾਰ ਨਾਲ ਗੱਲ ਕਰਨੀ ਹੈ, ਪਰ ਏਜੰਡਾ ਹੋਰ ਸੀ ਵਿੱਚੋਂ। ਉਹਦੇ ਵਿੱਚ ਕਿਸਾਨ ਨਹੀਂ ਸੀ, ਇਹ ਚੰਦ ਕਿਸਾਨ ਲੀਡਰ ਸੀ ਜਿਨ੍ਹਾਂ ਨੇ ਸ਼ੁਭਕਰਨ ਮਾਂ ਦਾ ਪੁੱਤ ਮਰਵਾਤਾ, ਉਹਨਾਂ ਦੇ ਗੋਲੀ ਵੱਜੀ, ਸ਼ਹੀਦ ਹੋਇਆ, ਅੱਖਾਂ ਚਲੀਆਂ ਗਈਆਂ। ਉਹ ਡਰਾਮਾ ਇੱਥੇ ਚੱਲਦਾ ਰਿਹਾ। ਜਦੋਂ ਇਹ ਕੀ ਕਹਿੰਦੇ ਸੀ ਵੀ ਸਾਨੂੰ ਨਹੀਂ ਜਾਣ ਦਿੱਤਾ ਜਾਂਦਾ, ਤੇ ਹੁਣ ਮੈਨੂੰ ਦੱਸੋ ਭਾਈ ਸਾਹਿਬ, ਮੈਂ ਵੀ ਉਸ ਪਾਰਲੀਮੈਂਟ ਸੀ, ਪ੍ਰਧਾਨ ਮੰਤਰੀ ਜੀ ਵੀ ਉੱਥੇ ਮੌਜੂਦ ਸੀ, ਤੇ ਹੁਣ ਇਹ ਕਿਸਾਨ ਜਿਹੜੇ ਵੱਡੇ ਵੱਡੇ ਲੀਡਰ ਜਿਹੜੇ ਕਹਿੰਦੇ ਸੀ ਸਾਨੂੰ ਜਾਣ ਨਹੀਂ ਦਿੰਦੇ, ਉਹ ਜਹਾਜ਼ 'ਚ ਗਏ, ਬੱਸ 'ਚ ਗਏ, ਤੁਰ ਕੇ ਗਏ, ਗੱਡੀ 'ਚ ਗਏ, ਟ੍ਰੇਨ 'ਚ ਗਏ, ਕੀ 'ਚ ਗਏ? ਉਹਨਾਂ ਨੂੰ ਦਿੱਲੀ ਵੀ ਚਲੇ ਗਏ, ਉਹ ਦਿੱਲੀ ਵੀ ਕਿਸੇ ਨੇ ਰੋਕਿਆ ਨਹੀਂ। ਉਹ ਦਿੱਲੀ ਤੋਂ ਬਾਅਦ ਪਾਰਲੀਮੈਂਟ 'ਚ ਵੀ ਚਲੇ ਗਏ, ਕਿਸੇ ਨੇ ਰੋਕਿਆ ਨਹੀਂ। ਪਾਰਲੀਮੈਂਟ 'ਚ ਬਾਅਦ ਜਾ ਕੇ ਉਹ ਰਾਹੁਲ ਗਾਂਧੀ ਦੇ ਕਮਰੇ 'ਚ ਵੀ ਚਲੇ ਗਏ, ਕਿਸੇ ਨੇ ਰੋਕਿਆ ਨਹੀਂ। ਕਮਰੇ ਤੋਂ ਬਾਹਰ ਆ ਕੇ ਉਹਨਾਂ ਨੇ ਪ੍ਰੈਸ ਨੂੰ, ਮੀਡੀਆ ਨੂੰ ਪਾਰਲੀਮੈਂਟ ਦੇ ਸਭ ਤੋਂ ਵੱਡਾ ਦਰਵਾਜ਼ਾ ਜਿਹੜਾ ਉਹਦੇ ਮੂਹਰੇ ਕਹਿ ਕੇ ਬੁਰਾ ਭਲਾ ਵੀ ਕਿਹਾ। ਉਦੋਂ ਬਾਅਦ ਫੇਰ ਉਹ ਗੱਡੀਆਂ 'ਚ ਜੀਹ 'ਚ ਵੀ ਆਏ, ਬਹਿ ਜੈ ਕੇ ਫੇਰ ਆ ਗਏ ਇੱਥੇ। ਕਿਸੇ ਨੇ ਰੋਕਿਆ ਉਹਨਾਂ ਨੂੰ? ਮੈਨੂੰ ਇਹ ਦੱਸੋ ਵੀ ਕਿਸੇ ਨੇ ਰੋਕਿਆ ਉਹਨਾਂ ਨੂੰ? ਉਹ ਜੇ ਕਿਸਾਨ ਲੀਡਰ ਨੇ ਜਿਹੜੇ, ਜਾਂ ਉਹ ਜਿੰਨੇ ਵੀ ਗਏ ਸੀ, ਸਾਰੇ ਐਮਪੀਆਂ ਨਾਲ ਬੈਠੇ ਉੱਥੇ ਗੱਲਾਂ ਕਰ ਰਹੇ ਸੀ, ਕਿਸੇ ਨੇ ਨਹੀਂ ਰੋਕਿਆ। ਸਰਕਾਰ ਤਾਂ ਅੰਦਰ ਮੋਦੀ ਸਾਹਿਬ ਦੀ ਸੀ ਤੇ ਉੱਥੇ ਪੱਤਾ ਵੀ ਨਹੀਂ ਹਿੱਲ ਸਕਦਾ ਸੀਗਾ ਪਾਰਲੀਮੈਂਟ ਜੇ ਅੰਦਰ ਨਾ ਜਾਣ ਦਿੰਦੇ। ਪਰ ਗੱਲ ਇਹ ਆ ਵੀ ਜੇ ਤੁਸੀਂ ਕੋਈ ਵੀ, ਮੈਂ ਵੀ ਹੋਵਾਂ, ਤੁਸੀਂ ਵੀ ਹੋਵਾਂ, ਜੇ ਤੁਸੀਂ ਆਪਣੀ ਗੱਡੀਆਂ 'ਚ, ਟਰੈਕਟਰਾਂ 'ਚ ਅਸਲੇ ਰੱਖ ਕੇ ਲੈ ਕੇ ਜਾਓਗੇ, ਕਿਰਪਾਨਾਂ ਰੱਖ ਕੇ ਲੈ ਕੇ ਜਾਓਗੇ, ਟਕੂਏ ਰੱਖ ਕੇ ਲੈ ਕੇ ਜਾਓਗੇ, ਫਿਰ ਕਾਨੂੰਨ ਦੇ ਮੁਤਾਬਕ ਤੁਹਾਨੂੰ ਸਭ ਨੂੰ ਰੋਕਿਆ ਜਾਊ। ਪਰ ਹੁਣ ਤੁਹਾਡੇ ਮੂਹਰੇ ਆ ਗਿਆ ਵੀ ਇਹ ਲੀਡਰ ਸਾਰੇ ਕਾਂਗਰਸ ਤੇ ਆਮ ਆਦਮੀ ਇੰਡੀਆ ਅਲਾਇੰਸ ਨਾਲ ਰਲੇ ਹੋਏ ਸੀ। ਇਹਨਾਂ ਦਾ ਮਕਸਦ ਇੰਨਾ ਸੀ। ਹੁਣ ਜਾ ਕੇ ਉਹਨਾਂ ਦਾ ਧੰਨਵਾਦ ਕਰਕੇ ਆਏ ਨੇ, ਸਾਰਿਆਂ ਨੂੰ ਦਿਖਾ ਕੇ ਆਏ ਆ ਵੀ ਆਹ ਭਾਈ ਅਸੀਂ ਮਦਦ ਆ ਜਿਹੜੀ ਇਹਨਾਂ ਦੀ ਕੀਤੀ। ਉਹਨਾਂ ਨੇ ਵੀ ਉਹਨਾਂ ਨੂੰ welcome ਕੀਤਾ, ਬਿਠਾਇਆ ਉੱਥੇ। ਹੁਣ ਰਾਹੁਲ ਗਾਂਧੀ ਜਾਂ ਆਮ ਆਦਮੀ ਪਾਰਟੀ ਉਹਨਾਂ ਦਾ ਕੀ ਕਰ ਸਕਦੀ ਹੈ ਜੀ? ਸਿਰਫ ਉਹਨਾਂ ਨੂੰ ਮਿਸਯੂਜ਼ ਕਰਕੇ ਉਹਨਾਂ ਨੂੰ, ਜਾਂ ਇਹ ਲੀਡਰ ਨੇ ਇਹ ਉਹਨਾਂ ਨਾਲ ਰਲੇ ਨੇ ਜਾਂ ਉਹ। ਹੁਣ ਮੈਨੂੰ ਇੱਕ ਗੱਲ ਦੱਸੋ, ਮੈਂ ਸਾਫ਼ ਇਹ ਕਹਿਣਾ ਚਾਹੁੰਦਾ ਇੱਕ ਪੰਜਾਬੀ ਹੋਣ ਨਾਤੇ, ਤੁਸੀਂ ਇਹਨਾਂ ਨੂੰ ਸਵਾਲ ਪੁੱਛ ਲਿਓ, ਤੁਹਾਡੇ ਨੇੜੇ ਹੀ ਨੇ। ਅੱਜ ਪੰਜਾਬ ਦੇ ਵਿੱਚ ਮੈਂ ਜਾ ਕੇ ਅੱਜ ਸੰਗਰੂਰ ਵੀ ਪੁੱਛਿਆ, ਮੈਂ ਸੁਨਾਮ ਵੀ ਪੁੱਛਿਆ, ਅੱਜ ਪੰਜਾਬ ਦੇ ਵਿੱਚ ਇਹ ਗੱਲ MSP ਦੀ ਕਰਦੇ ਆ, ਗਰੰਟੀ ਦੀ ਕਰਦੇ ਆ, ਲੀਗਲ ਗਰੰਟੀ। ਮੈਨੂੰ ਕੋਈ ਕਹਿ ਦੇਵੇ ਵੀ ਪੰਜਾਬ 'ਚ ਕਣਕ ਦਾ ਇੱਕ ਦਾਣਾ ਵੀ ਇਹ ਕੋਈ ਕਹਿ ਦੇਵੇ ਨਹੀਂ ਚੱਕਿਆ ਜਾਂਦਾ, ਮੈਨੂੰ ਕੋਈ ਕਹਿ ਦੇਵੇ ਝੋਨੇ ਦਾ ਇੱਕ ਦਾਣਾ ਵੀ ਨਹੀਂ ਚੱਕਿਆ ਜਾਂਦਾ, ਗੰਨੇ ਦਾ ਰੇਟ, ਕਪਾਹ ਦਾ ਰੇਟ, ਤਕਰੀਬਨ ਮੇਰੇ ਭਰਾ ਕਿਸਾਨ ਵੀਰੋ ਇਹ ਤੁਹਾਨੂੰ ਗੁੰਮਰਾਹ ਕਰਦੇ ਆ, 70,000 ਕਰੋੜ ਤੋਂ ਉੱਤੇ, 70,000 ਕਰੋੜ ਤੋਂ ਉੱਤੇ ਸਾਲ ਦੀ ਫਸਲ ਚੱਕੀ ਜਾਂਦੀ ਆ। ਅਲੱਗ ਜਿਹੜੇ ਟਰੱਕ ਯੂਨੀਅਨਾਂ ਦਾ ਅਲੱਗ ਪੈਸਾ, ਜਿਹੜੇ ਸਾਡੇ ਦਿਹਾੜੀ ਕੰਮ ਕਰਦੇ ਠੇਕੇਦਾਰ ਉਹਨਾਂ ਦਾ ਅਲੱਗ ਪੈਸਾ, ਪੱਲੇਦਾਰਾਂ ਦਾ ਅਲੱਗ ਪੈਸਾ, ਆੜ੍ਹਤੀਆਂ ਦਾ ਅਲੱਗ ਪੈਸਾ, ਸ਼ੈਲਰ ਵਾਲੇ ਅਲੱਗ ਪੈਸਾ ਬਣਾਉਂਦੇ ਆ। ਤੇ ਸਾਰਿਆਂ ਨੂੰ ਦੇਖ ਲਓ ਇਹ ਲੱਖ ਕਰੋੜ ਤੇ ਜਾ ਕੇ ਗੱਲ ਬਣਦੀ ਹੋਣੀ ਆ। ਤੇ ਜੇ ਇਹ ਜਿਹੜਾ ਕਹਿੰਦੇ ਆ ਕਿਸਾਨ ਲੀਡਰ ਨਕਲੀ, ਜਿਹੜੇ ਕਹਿੰਦੇ ਆ ਉਰੇ ਬੈਜ ਲਾ ਕੇ ਵੀ ਇਹ ਲੀਗਲ ਗਰੰਟੀ ਕਰੋ, ਭਾਈ ਸਾਹਿਬ ਮੈਨੂੰ ਇਹ ਦੱਸੋ, ਫਿਰ ਬਿਹਾਰ 'ਚ, ਆਂਧਰਾ ਪ੍ਰਦੇਸ਼, ਕਰਨਾਟਕ 'ਚ ਫਿਰ ਉੱਥੇ ਵੀ ਇੱਕ ਇੱਕ ਦਾਣਾ ਚੱਕਿਆ ਜਾਊ ਨਾ, ਇੱਕ ਇੱਕ ਦਾਣਾ ਚੱਕਿਆ ਜਾਊ ਨਾ ਉੱਥੇ ਵੀ। ਤੇ ਫਿਰ ਜਦੋਂ ਦਾਣਾ ਚੱਕਿਆ ਜਾਊ ਕੱਲਾ ਕੱਲਾ, ਉਹ ਤਾਂ ਫਿਰ ਜਿੰਨਾ ਵੀ 4 ਲੱਖ ਕਰੋੜ ਦੀ ਜਾਂ 5 ਲੱਖ ਕਰੋੜ ਦੀ ਫਸਲ ਚੱਕੀ ਜਾਂਦੀ ਆ, ਉਹ ਚੋਂ ਕੱਲਾ ਅਸੀਂ ਲੱਖ ਲੈ ਜਾਂਦੇ ਆ। ਤੇ ਫਿਰ ਤਾਂ ਸਾਡੇ ਪੱਲੇ ਜੇ ਸਾਰੇ ਸੂਬਿਆਂ ਨੂੰ, 28 ਸੂਬਿਆਂ ਨੂੰ, 29 ਸੂਬਿਆਂ ਨੂੰ ਜੇ ਦਿੱਤਾ ਜਾਊਗਾ, ਸਾਡੇ ਪੱਲੇ ਤਾਂ 5000 ਕਰੋੜ ਰਹਿ ਜਾਊਗਾ, ਸਾਡੀਆਂ ਮੰਡੀਆਂ ਖਤਮ ਹੋ ਜਾਣਗੀਆਂ। ਸਰਕਾਰਾਂ ਸਾਡਾ ਖਿਆਲ ਰੱਖਦੀਆਂ ਕਿਉਂਕਿ ਅਸੀਂ ਬਾਰਡਰ ਤੇ ਬੈਠੇ ਹਾਂ, ਅਸੀਂ ਦੇਸ਼ ਦਾ ਢਿੱਡ ਭਰਿਆ। ਉਹ ਇਹ ਨਹੀਂ ਕੰਮ ਕਰਨਾ ਚਾਹੁੰਦੀਆਂ ਜੋ ਇਹ ਕਰਾਉਣਾ ਚਾਹੁੰਦੇ ਆ। ਮੈਂ ਤੁਹਾਡੇ ਨਾਲ ਇਸ ਗੱਲ ਦਾ ਜਦੋਂ ਇਹਨਾਂ ਨੂੰ ਸਵਾਲ ਪੁੱਛਿਆ ਜਾਂਦਾ, ਇਹ ਕਹਿੰਦੇ ਜੀ ਫਲਾਨਾ ਇੱਕ ਬੜਾ ਵੱਡਾ ਅਰਥ ਸ਼ਾਸਤਰੀ ਆ, ਫਲਾਨਾ ਬੜਾ ਖੇਤੀ ਮਾਹਰ ਆ, ਉਹ ਦੱਸਦਾ ਏ ਵੀ ਨਹੀਂ ਜੀ ਨਹੀਂ, ਇਹਦੇ ਨਾਲ ਸਾਰਾ ਦੇਸ਼ 'ਚ ਜਿਹੜਾ ਉਹ ਫਸਲ ਚੱਕੀ ਜਾ ਸਕਦੀ ਹੈ। ਕੀ ਤੁਸੀਂ ਗਰੰਟੀ ਲੈਂਦੇ ਹੋ? ਕੀ ਤੁਸੀਂ ਲੀਡਰ ਜਿਹੜੇ ਆ ਬੈਠੇ ਆ ਗਰੰਟੀ ਲੈਂਦੇ ਆ ਵੀ ਜੇ MSP legal guarantee ਹੋ ਗਈ ਪੰਜਾਬ ਨੂੰ ਓਨਾ ਹਿੱਸਾ ਮਿਲ ਜੂਗਾ? ਤੁਹਾਡੀ ਜ਼ਿੰਮੇਵਾਰੀ ਪੰਜਾਬ ਦੀ ਆ, ਪੰਜਾਬ ਦੇ ਕਿਸਾਨਾਂ ਦੀ ਆ। ਤੁਸੀਂ ਨਾ ਗਲਤ ਗੱਲ ਤੋਰੋ ਨਾ। ਇੱਕ ਵੀ ਕਿਸਾਨ ਬਈ ਸਾਡਾ ਤਾਂ ਇੱਕ ਇੱਕ ਦਾਣਾ ਚੱਕਿਆ ਜਾਂਦਾ, ਅਸੀਂ ਫੇਰ ਸੜਕਾਂ ਤੇ। ਤੇ ਜਿਹੜੇ ਸੂਬਿਆਂ ਦਾ ਦਾਣਾ ਚੱਕਿਆ ਨਹੀਂ ਜਾਂਦਾ ਉਹ ਤਾਂ ਤੁਹਾਡੇ ਨਾਲ ਆਉਂਦੇ ਨਹੀਂਗੇ।
ਪਰ ਬਿੱਟੂ ਜੀ, ਨੁਕਸਾਨ ਤਾਂ ਪੰਜਾਬ ਦਾ ਹੋ ਰਿਹਾ ਨਾ, ਪਾਣੀ ਦਾ ਲੈਵਲ ਥੱਲੇ ਜਾ ਰਿਹਾ, ਚੌਲ ਇੱਥੇ ਖਾਏ ਨਹੀਂ ਜਾ ਰਹੇ। ਉਹ ਅਨਨੈਸੈਸਰੀ ਅਸੀਂ ਦੂਜਿਆਂ ਦਾ ਪੇਟ ਭਰਨ ਲਈ ਜਾਂ ਦੂਜਿਆਂ ਨੂੰ ਐਕਸਪੋਰਟ ਕਰਨ ਲਈ, ਦੂਜੀ ਸਟੇਟਸ ਨੂੰ ਭੇਜਣ ਲਈ ਅਸੀਂ ਉਹ ਕਰ ਰਹੇ ਹਾਂ। ਨੁਕਸਾਨ ਤਾਂ ਪੰਜਾਬ ਦਾ ਹੋ ਰਿਹਾ ਨਾ ਜੀ।
ਉਹ ਤਾਂ ਅਗਲੀ ਗੱਲ ਆ, ਉਹਦਾ ਤਾਂ ਉਹ
ਉਹਦਾ ਫਿਰ ਉਹਦਾ ਦਾਲਾਂ ਪੀ ਸਕਦੇ ਉਹ ਜਿਹੜੀ ਐਮਐਸਪੀ ਮਿਲੇਗੀ
ਬਿੱਟੂ ਜੀ, ਅੱਜ ਮੁੱਖ ਮੰਤਰੀ ਬਿੱਟੂ ਜੀ,
ਨਹੀਂ,
ਦੂਜੀ ਫਸਲ ਤੇ ਮੰਗ ਰਹੇ, ਇਹ ਤਾਂ ਆਲਰੇਡੀ ਚੱਲੀ ਆ ਰਹੀ ਹੈ।
ਉਸ ਗੱਲ ਦਾ ਤਾਂ ਗੱਲ ਛੱਡੋ ਨਾ, ਉਸ ਗੱਲ ਦੀ ਤਾਂ ਗੱਲ ਤੇ ਤਾਂ ਆਉਣ, ਉਸ ਗੱਲ ਤੇ ਤਾਂ ਡਾਇਵਰਸੀਫਿਕੇਸ਼ਨ ਤੇ ਗੱਲ ਤੇ ਤਾਂ ਆਉਣ, ਇਹ ਤਾਂ ਦੂਜਿਆਂ ਦੇ ਘਨੇੜੇ ਚੜ੍ਹੇ ਹੋਏ ਨੇ।
ਐਜੂਕੇਸ਼ਨ।
ਬਿੱਟੂ ਜੀ, ਤੁਸੀਂ ਇੱਕ ਹੋਰ ਗੱਲ ਕਹੀ ਹੈ ਕਿ 6 ਮਹੀਨੇ ਕਿਸਾਨ ਉੱਥੇ ਬੈਠੇ ਰਹੇ ਨੇ।
ਬਿੱਟੂ ਜੀ,
ਹੁਣ ਵੀ ਜਾ ਕੇ ਗੱਲ ਕਰਕੇ ਆਏ ਨੇ, ਉਹ ਐਨਡੀਏ ਨਾਲ ਮਿਲੇ ਹੋਏ ਨੇ।
ਹਾਂ ਹਾਂ,
ਕੀ ਤੁਸੀਂ ਇਹ ਨਹੀਂ ਸਮਝਦੇ ਕਿ ਜਿਹੜੇ 6 ਮਹੀਨੇ ਪਹਿਲਾਂ ਬੈਠੇ ਸੀ, ਜਦੋਂ ਹਰਿਆਣੇ ਨਾ ਰੋਕਿਆ ਜਾਂਦਾ, ਉਹ ਪਹਿਲਾਂ ਵੀ ਜਾ ਕੇ ਦਿੱਲੀ ਗੱਲ ਕਰ ਸਕਦੇ ਸੀ?
ਨਹੀਂ ਹੁਣ ਕਿਵੇਂ ਚਲੇ ਗਏ?
ਇਹ ਤਾਂ ਅਸੀਂ ਤੁਹਾਨੂੰ ਪੁੱਛਿਆ ਜੀ, ਮਿਲੇ ਹੋਏ ਕੌਣ?
ਇਹ ਪੁੱਛਣਾ ਚਾਹ ਰਹੇ ਕਿ ਮਿਲੇ ਹੋਏ ਕੌਣ ਨੇ ਜੀ, ਕਿਉਂਕਿ ਤੁਸੀਂ ਤੇ ਬੜੀ ਪੈਰਵਾਈ ਕੀਤੀ ਹੈ ਜੀ ਇਹਨਾਂ ਦੀ, ਤੁਸੀਂ ਧਰਨਾ ਵੀ ਦਿੱਤਾ, ਤਾਂ ਤੁਹਾਨੂੰ ਉਸ ਸਮੇਂ ਨਹੀਂ ਪਤਾ ਸੀ ਕਿ ਮਿਲੇ ਹੋਏ ਨੇ ਜਾਂ ਕੋਈ ਫਿਕਸ ਗੇਮ ਹੈਗਾ?
ਮੈਂ ਤਾਂ ਸਵਾ ਸਾਲ ਬੈਠਾ ਰਿਹਾ। ਨਹੀਂ, ਅਸੀਂ ਤਾਂ ਕਿਸਾਨਾਂ ਦੀ ਗੱਲ ਕਰਦੇ ਆ ਨਾ, ਅਸੀਂ ਕਿਸਾਨ ਲੀਡਰਾਂ ਤਾਂ, ਮੈਂ ਤਾਂ ਉਦੋਂ ਵੀ ਕਿਸਾਨ ਲੀਡਰਾਂ ਨੂੰ ਕਹਿੰਦਾ ਸੀ ਮਿਲੇ ਹੋਏ ਆ, ਮੇਰਾ ਤਾਂ ਸਟੈਂਡ ਉਹੀ ਆ।
ਤੇ ਤੁਸੀਂ ਹੁਣ ਫਿਰ ਚੇਂਜ ਕਰਨ ਤੋਂ ਬਾਅਦ।
ਮੈਂ ਤਾਂ ਕਿਸਾਨਾਂ ਨੂੰ ਇਹ ਗੱਲ ਕਹਿਣਾ ਵੀ ਅੱਜ ਲੋਕ ਤਾਂ ਉੱਥੇ ਬੈਠੇ ਆ ਟਰਾਲੀਆਂ ਲਾਈ, ਪਰ ਲੀਡਰਾਂ ਨੂੰ ਜਦੋਂ ਲੀਡਰਾਂ ਦਾ ਜੀ ਕੀਤਾ ਉਹ ਚਲੇ ਗਏ, ਜਾ ਕੇ ਮਿਲ ਕੇ ਆਏ। ਉਹ ਕਿਸਾਨ ਪੁੱਛਣ ਤਾਂ ਸਹੀ ਵੀ ਹੁਣ ਕਿਹਨੂੰ ਪੁੱਛ ਕੇ ਗਏ ਸੀ? ਤੁਸੀਂ ਤਾਂ ਕਹਿੰਦੇ ਸੀ ਵੀ ਕਿਸੇ ਪੋਲੀਟੀਕਲ ਪਾਰਟੀ ਨਾਲ ਆਪਾਂ ਕੋਈ ਵੀ ਉਹਨਾਂ ਨਾਲ ਆਪਣਾ ਰਿਸ਼ਤਾ ਨਹੀਂ ਰੱਖਣਾ, ਤੇ ਹੁਣ ਇਹ ਤੇ ਫਿਰ ਬੀਜੇਪੀ ਦੇ ਕੈਂਡੀਡੇਟਾਂ ਨੂੰ ਕਿਉਂ ਰੋਕਿਆ ਜੀ?
ਸਰ, ਸਾਡੇ
ਬੀਜੇਪੀ ਦੇ ਕੈਂਡੀਡੇਟਾਂ ਨੂੰ ਰੋਕਿਆ, ਸਿਰਫ ਗੱਲ ਇਹ ਆ ਵੀ Congress ਪਾਰਟੀ, Aam Aadmi Party, Akali Dal ਆ ਕਿਸਾਨ ਲੀਡਰ, ਇਹ ਚਾਰਵਾਂ ਦਾ ਇੱਕੋ ਹੀ ਖੌਫ ਸੀ ਬਈ ਬੀਜੇਪੀ ਨੂੰ ਕਿਵੇਂ ਰੋਕ ਲਈਏ, ਬਈ ਬੀਜੇਪੀ ਦੀ ਤਾਂ ਸਰਕਾਰ ਫੇਰ ਬਣ ਗਈ।
ਬਿੱਟੂ ਜੀ, ਇੱਕ ਨੀਤੀ ਆਯੋਗ, ਬਿੱਟੂ ਜੀ, ਨੀਤੀ ਆਯੋਗ ਦੀ ਮੀਟਿੰਗ ਦੇ ਵਿੱਚ ਸੀਐਮ ਭਗਵੰਤ ਮਾਨ ਨੇ
ਬਿੱਟੂ ਜੀ, ਮੁੱਖ ਮੰਤਰੀ ਜੀ ਕਹਿ ਰਹੇ ਵੀ।
ਬਹੁਤ ਵੱਡੀ ਗੱਲ।
ਬਾਈਕਾਟ ਕੀਤਾ ਜੀ, ਕਿਵੇਂ ਲੈਂਦੇ ਹੋ ਤੁਸੀਂ?
ਦੇਖੋ, ਇਹ ਬਦਕਿਸਮਤੀ ਦੀ ਗੱਲ ਆ। ਅੱਜ ਆਪਾਂ ਕਹਿੰਦੇ ਆ ਉੱਥੇ ਯੂਪੀ ਦਾ, ਅੱਜ ਬਿਹਾਰ ਦਾ ਜੀ, ਆਂਧਰਾ ਦਾ। ਮੈਂ ਪਹਿਲਾਂ ਵੀ ਕਹਿ ਕੇ ਥੱਕ ਗਿਆ ਰੱਬ ਦੇ ਵਾਸਤੇ ਵੀ ਬਜਟ ਤੋਂ ਪਹਿਲਾਂ, ਕਿਉਂਕਿ ਹਰ ਸੂਬੇ ਦੀ ਅਲੱਗ ਗੱਲ ਆ, ਆਪਣੀਆਂ ਨਵੀਆਂ ਸਕੀਮਾਂ ਬਣਾ ਕੇ ਦੱਸੋ, ਆਪਣਾ ਨਵਾਂ ਢੰਗ ਦੱਸੋ ਵੀ ਸਾਨੂੰ ਇਸ ਚੀਜ਼ ਲਈ ਪੈਸਾ ਚਾਹੀਦਾ, ਸਾਨੂੰ ਆਹ ਚੀਜ਼ ਲਈ ਪੈਸਾ ਚਾਹੀਦਾ, ਸਾਡੇ ਆਹ ਹੜ੍ਹ ਆ ਰਿਹਾ, ਸਾਡੇ ਆਹ ਪ੍ਰੋਬਲਮ ਆ, ਸਾਨੂੰ ਆਹ ਡਿਵਰਸੀਫਿਕੇਸ਼ਨ ਲਈ ਪੈਸਾ ਚਾਹੀਦਾ।
ਆਗੇ 2 ਮਿੰਟ।
ਕਹਿ ਕੇ ਥੱਕ ਗਏ, ਇੱਕ ਮੰਤਰੀ ਵੀ ਇਹਨਾਂ ਦਾ ਮਿਲਣ ਨਹੀਂ ਗਿਆ। ਅਖੀਰ ਚਿੱਠੀ ਪਾਤੀ ਆ, ਜਿਹੜਾ ਰੇਲਵੇ ਰਾਜਪੁਰੇ ਤੋਂ ਟਰੈਕ ਬਣਨਾ ਮੋਹਾਲੀ ਤੱਕ, ਉਹਦੀ ਵੀ ਚਿੱਠੀ ਪਾਤੀ ਆ ਸਰਕਾਰ ਨੇ ਵੀ ਨਾ ਨਾ ਜੀ ਨਾ, ਅਸੀਂ ਨਹੀਂ ਜ਼ਮੀਨ ਦੇ ਸਕਦੇ, ਪ੍ਰੋਜੈਕਟ ਲੈ ਜਾਓ। ਦੂਜਾ ਜਿਹੜਾ ਇਹਨਾਂ ਦਾ ਮਿਨਿਸਟਰ ਸੀ PWD ਦਾ, ਉਹ ਜਾ ਕੇ ਗਡਕਰੀ ਸਾਹਿਬ ਨੇ ਜਦੋਂ ਨੂੰ ਝਾੜ ਪਾਈ ਵੀ ਭਾਈ ਤੂੰ ਕਰਦਾ ਕੀ ਹੈ, ਐਡੇ ਐਡੇ ਪ੍ਰੋਜੈਕਟ ਨੇ ਜਿਹੜੇ ਕਟਰਾ ਨੂੰ ਹਾਈਵੇ ਜਾਣੇ ਆ, ਜਿਹਦੇ 'ਚ ਪੰਜਾਬ ਨੂੰ ਫਾਇਦਾ ਹੋਣਾ, ਤੇ ਤੂੰ ਕਿਉਂ ਨਹੀਂ ਇਹ ਕਰਦਾ? ਤਾਂ ਚੀਫ ਸੈਕਟਰੀ ਸਾਹਿਬ ਨੇ ਗੱਲ ਕੀਤੀ ਤੇ 2 ਮਹੀਨੇ ਮਿਲੇ ਆ। ਅੱਜ ਤੁਸੀਂ ਗੱਲ ਕਰਦੇ ਹੋ ਨਾ ਜਿਹੜੀ ਇਹ ਧਰਨੇ ਜਿਹੜੇ ਲਾਈ ਬੈਠੇ ਆ, ਕਦੇ ਟ੍ਰੇਨ ਬੰਦ, ਕਦੇ ਸੜਕ ਬੰਦ, ਅੱਜ ਡਾਟਾ ਆਊਗਾ ਅਗਲੇ ਕੁਝ ਦਿਨਾਂ ਨੂੰ। ਦਰਬਾਰ ਸਾਹਿਬ ਚੋਂ ਵੀ ਸਾਡੇ ਜਿਹੜੇ ਸ਼ਰਧਾਲੂ ਨੇ ਉਹ ਹਜ਼ਾਰਾਂ ਦੀ ਗਿਣਤੀ 'ਚ ਰੋਜ਼ ਦੇ ਘਟ ਗਏ। ਜਿਹੜਾ ਕਰਤਾਰਪੁਰ ਸਾਹਿਬ ਕੋਰੀਡੋਰ ਖੁੱਲਿਆ ਸੀ, ਜਦੋਂ ਲੋਕ ਜਾਂਦੇ ਸੀ, ਅਖਬਾਰਾਂ 'ਚ ਸਾਰਿਆਂ ਨੇ ਕਵਰੇਜ ਕੀਤੀ ਆ, ਕੁੱਲ 4 ਤੋਂ 5 ਬੰਦੇ ਰਹਿ ਗਏ ਰੋਜ਼ ਦੇ ਜਾਣ ਵਾਲੇ ਕਰਤਾਰਪੁਰ ਸਾਹਿਬ। ਕੋਈ ਬਾਹਰੋਂ ਆ ਕੇ ਉੱਤਰ ਕੇ ਨਹੀਂ ਆਉਂਦਾ ਵੀ ਕੀ ਪਤਾ ਇਹਨਾਂ ਨੇ ਕਿੱਦਣ ਰਾਹ ਬੰਦ ਕਰ ਦੇਣਾ, ਕਿੱਦਣ ਇਹਨਾਂ ਨੇ ਸੜਕਾਂ ਬੰਦ ਕਰ ਦੇਣੀਆਂ। ਕਾਰੋਬਾਰ ਫੇਲ ਹੋ ਗਏ, ਲੋਕ ਬਿਜ਼ਨਸ ਨੇ ਜਿਹੜੇ ਉਹਨਾਂ ਦੇ ਖਤਮ ਹੋ ਗਏ। ਮੈਂ ਬਾਰ-ਬਾਰ ਇਹੀ ਗੱਲ ਕਹਿਣਾ ਵੀ ਪ੍ਰਧਾਨ ਆਪਣੇ ਬਜਟ ਤੋਂ ਬਾਅਦ ਮੈਂ ਔਨ ਸਾਰੇ ਚੈਨਲਾਂ ਤੇ ਮੈਂ ਬੇਨਤੀ ਕੀਤੀ, ਮੁੱਖ ਮੰਤਰੀ ਸਾਹਿਬ ਤੁਸੀਂ ਚਲੋ ਬਜਟ ਛੱਡਤਾ, ਹੁਣ ਨੀਤੀ ਆਯੋਗ ਦੀ ਮੀਟਿੰਗ ਨਾ ਛੱਡੋ, ਨੀਤੀ ਆਯੋਗ ਦੀ ਮੀਟਿੰਗ ਚ ਆ ਜਿਓ, ਜਿਹੜੀ ਗੱਲ ਕਹਿਣੀ ਉੱਥੇ ਕਹੋ। ਤੁਸੀਂ ਆਰਡੀਐਫ ਦੀ ਕਹਿੰਦੇ ਹੋ, ਦੂਜੇ ਦੀ ਕਹਿੰਦੇ ਹੋ, ਪਰ ਤੁਸੀਂ ਸਾਰਾ ਪੈਸਾ ਖੁਰਦ-ਫੁਰਦ ਕੀਤਾ। ਤੁਸੀਂ ਪ੍ਰਾਈਮ ਮਿਨਿਸਟਰ ਮੂਹਰੇ ਜਾਂ ਸੀਤਾਰਮਨ ਜੀ ਮੂਹਰੇ ਤੁਸੀਂ ਉੱਥੇ ਬੋਲ ਨਹੀਂ ਸਕਦੇ, ਉੱਥੋਂ ਤੁਸੀਂ ਭੱਜਦੇ ਹੋ ਕਿਉਂਕਿ ਸਾਰਾ ਪੈਸਾ ਮਿਸਯੂਜ਼ ਕੀਤਾ।
ਸੀਐਮ ਸਾਹਿਬ ਦਾ ਕਹਿਣਾ ਹੈ ਕਿ ਪੱਖਪਾਤ ਹੋਇਆ ਹੈ ਪੰਜਾਬ ਦੇ ਨਾਲ।
ਬਈ ਉੱਥੇ ਕਹਿੰਦੇ ਜਾ ਕੇ, ਇੱਕ ਮਿੰਟ, ਇੱਕ ਮਿੰਟ, ਉੱਥੇ ਕਹਿੰਦੇ ਜਾ ਕੇ, ਉੱਥੇ ਬੋਲਦੇ ਜਾ ਕੇ, ਉੱਥੇ ਆਪਣਾ ਟਾਈਮ ਨਾਲ ਗੱਲ ਕਰਦੇ, ਗਏ ਨਹੀਂ। ਪੰਜਾਬ ਦਾ ਮੁੱਖ ਮੰਤਰੀ ਸਿਰਫ ਦੇਖੀ ਜਾਂਦਾ ਵੀ ਕੇਜਰੀਵਾਲ ਦਾ ਮੇਰਾ ਇਸ਼ਾਰਾ ਕੀ ਆ, ਉਹ ਤਾਂ ਜੇਲ੍ਹ 'ਚ ਬੈਠਾ ਭਾਈ, ਉਹਦਾ ਇਸ਼ਾਰਾ ਉਡੀਕੀ ਜਾਏਂਗੇ ਤਾਂ ਟ੍ਰੇਨ ਲੰਘੀ ਜਾਊਗੀ। ਇਸ ਕਰਕੇ ਪੰਜਾਬ ਦੇ ਲੋਕਾਂ ਨੇ ਤੈਨੂੰ ਬਣਾਇਆ, ਤੁਹਾਨੂੰ ਮੁੱਖ ਮੰਤਰੀ ਬਣਾਇਆ, ਨਾ ਇਹ ਪੰਜਾਬ ਨੂੰ ਰੋਲੋ, ਨਾ ਇਹ ਪੰਜਾਬ ਨੂੰ ਰੋਲੋ, ਨਾ ਪੰਜਾਬ ਨੂੰ ਤਬਾਹ ਕਰੋ।
ਸਰ, ਤੁਸੀਂ ਹੁਣ ਕੋਈ ਕਰੋਗੇ ਆਰਡੀਐਫ ਨੂੰ ਇਸ਼ੂ ਕਰਾਉਂਦੇ ਹੋਏ?
ਲੈ ਕੇ ਕਹਿੰਦੇ ਨੇ ਕਿ ਆਰਡੀਐਫ ਦਾ ਫੰਡ ਰਿਲੀਜ਼ ਕਰ ਦਿਓ, ਅਸੀਂ ਵਿਕਾਸ
ਅਸੀਂ ਆਖਰੀ ਜਾ ਰਹੇ ਜੀ।
ਤੁਸੀਂ ਰਿਲੀਜ਼ ਕਰਾਉਣ ਦੇ ਲਈ
ਨਹੀਂ ਨਹੀਂ।
ਨਰੇਸ਼ ਜੀ, 2 ਮਿੰਟ ਆ ਗਏ ਨਰੇਸ਼ ਜੀ।
ਨਹੀਂ ਜੀ ਨਹੀਂ, ਉਹ ਪੈਸਾ ਵੀ ਇਹਨਾਂ ਨੇ ਸਾਰਾ ਇੱਧਰ ਉੱਧਰ ਖਾਧਾ ਪੀਤਾ ਏ।
2 ਮਿੰਟ
ਆਏ ਨਹੀਂ ਉਹ ਕਹਿੰਦੇ।
ਜੀ, ਪੰਜਾਬ ਦੀ ਇੰਡਸਟਰੀ ਲਈ ਕੀ ਨਵਾਂ ਲੈ ਕੇ ਆ ਰਹੇ ਹੋ?
ਜਿਹੜਾ ਪਹਿਲਾਂ ਅਗਲਾ ਪੈਸਾ ਕਿਵੇਂ ਆਵੇ, ਜਿਹੜਾ ਪਹਿਲਾਂ ਖਾਧਾ ਹੋਇਆ ਉਹਦਾ ਜਵਾਬ ਤਾਂ ਦੇਣ।
ਇਸ ਪ੍ਰਕਾਰ ਰਵਨੀਤ ਸਿੰਘ ਬਿੱਟੂ ਦਾ ਕਹਿਣਾ ਕਿ ਜੇਕਰ ਐਮਐਸਪੀ ਦੀ ਮੰਗ ਕਿਸਾਨਾਂ ਦੀ ਮੰਨੀ ਜਾਂਦੀ ਹੈ ਤਾਂ ਇਸ ਦਾ ਸਭ ਤੋਂ ਵੱਧ ਨੁਕਸਾਨ ਕਿਸਾਨਾਂ ਨੂੰ ਹੀ ਹੋਵੇਗਾ ਤੇ ਨਾਲ ਹੀ ਉਹਨਾਂ ਦੇ ਵੱਲੋਂ ਪੰਜਾਬ ਦਾ ਜਿਹੜਾ ਪੈਸਾ ਰੋਕਿਆ ਗਿਆ ਹੈ, ਉਸ ਨੂੰ ਲੈ ਕੇ ਵੀ ਆਪਣਾ ਕਾਰਨ, ਆਪਣਾ ਸਟੈਂਡ ਸਪਸ਼ਟ ਕਰ ਦਿੱਤਾ ਹੈ।